Roohan Da Mel YouTube channel ਉੱਤੇ ਅਸੀਂ ਆਪ ਸਭ ਦਾ ਸਵਾਗਤ ਕਰਦੇ ਹਾਂ। ਅਸੀਂ ਵਿਸ਼ਵ ਦੀ ਅੱਜ ਉਹ ਵੱਡੀ ਘਟਨਾ ਦਾ ਜ਼ਿਕਰ ਕਰਾਂਗੇ ਜਿਸ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਲੱਖਾਂ ਲੋਕਾਂ ਦਾ ਕਤਲੇਆਮ ਹੋਇਆ। ਵੰਡ ਦਾ ਜਿਹੜਾ ਸੱਲ ਹੈ, ਉਹ ਦਿਲਾਂ ਵਿੱਚੋਂ ਅੱਜ ਵੀ ਚੀਸ ਬਣ ਕੇ ਉੱਠਦਾ ਹੈ। ਤੇ ਜਿਸ ਪਰਿਵਾਰ ਦੇ ਨਾਲ ਅੱਜ ਇਸ ਘਟਨਾ ਦਾ ਜ਼ਿਕਰ ਕਰਾਂਗੇ, ਉਸ ਪਰਿਵਾਰ ਦੀ ਅਜਿਹੀ ਦਰਦਨਾਕ ਵਾਰਤਾ ਹੈ, ਉਹਨਾਂ ਦਾ ਇੱਕ ਬਜ਼ੁਰਗ ਅੱਜ ਵੀ ਉਸ ਘਟਨਾ ਨੂੰ ਯਾਦ ਕਰਕੇ ਭਾਵੁਕ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਪੰਜ ਜੀਅ ਜਿਹੜੇ ਨੇ, ਉਹ ਉਹਨਾਂ ਹੱਲਿਆਂ ਦੀ ਭੇਟ ਚੜ੍ਹੇ ਆ ਤੇ ਉਹਨਾਂ ਨੂੰ ਅੱਜ ਵੀ ਅਫਸੋਸ ਹੈ ਕਿ ਉਹ ਆਪਣੇ ਮਾਤਾ ਪਿਤਾ, ਚਾਚਾ ਜੀ, ਭਰਾ ਤੇ ਹੋਰ ਰਿਸ਼ਤੇਦਾਰਾਂ ਦੇ ਸਿਵਿਆਂ ਨੂੰ ਅਗਨੀ ਭੇਟ ਨਹੀਂ ਕਰ ਸਕੇ। ਤੇ ਉਸ ਸੱਲ ਨੂੰ ਹੰਢਾਉਂਦੇ ਹੋਏ ਉਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਉਹ ਪਰਿਵਾਰ ਦੇ ਮੈਂਬਰ ਬਾਬਾ ਸੁਰਜਣ ਸਿੰਘ ਦੇ ਪੋਤਰੇ ਗੁਰਦਿੱਤ ਸਿੰਘ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਥੋੜ੍ਹਾ ਦੱਸ ਦੇਣਾ ਚਾਹੁੰਦੇ ਹਾਂ ਕਿ ਬਾਬਾ ਜੀ ਪਾਕਿਸਤਾਨ ਦੇ ਵਿੱਚ 237 ਚੱਕ 'ਚ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿੱਚ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੇ ਸੀਗੇ ਤੇ ਉਹਨਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਭਾਰਤ ਆਉਣ ਤੋਂ ਇਨਕਾਰ ਕਰ ਦਿੱਤਾ ਤੇ ਆਪਣੇ ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਇੱਧਰ ਆਉਣ ਦੀ ਇਜਾਜ਼ਤ ਦੇ ਦਿੱਤੀ। ਉਸ ਤੋਂ ਬਾਅਦ ਆਏ ਜਹੂਮ ਨੇ, ਆਏ ਲੋਕਾਂ ਨੇ ਉਹਨਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਕਰਦਿਆਂ ਸ਼ਹੀਦ ਕਰ ਦਿੱਤਾ। ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਜਾਂ ਉਹਨਾਂ ਦੇ ਪਰਿਵਾਰ ਦੇ ਨਾਲ ਜੋ ਕੁਝ ਵਾਪਰਿਆ, ਉਹ ਆਪਾਂ ਉਹਨਾਂ ਦੇ ਪੋਤਰੇ ਦੇ ਕੋਲੋਂ ਜਾਣਨਾ ਚਾਹਾਂਗੇ। ਪਾਕਿਸਤਾਨ ਦੇ ਵਿੱਚ ਪਹਿਲਾ ਪਿੰਡ ਤੇ ਉਸ ਤੋਂ ਬਾਅਦ ਤੁਸੀਂ ਕਿੱਥੇ ਆ ਗਏ?
ਪਹਿਲਾ ਪਿੰਡ ਬੁਰਜ ਢੱਲਾ, ਜ਼ਿਲ੍ਹਾ ਗੁਜਰਾਂਵਾਲਾ। ਉਸ ਤੋਂ ਬਾਅਦ ਪਿੰਡ 237 ਚੱਕ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਜੜਾਂਵਾਲਾ, ਇੱਥੇ ਆ ਕੇ ਵਸੇ।
ਹਾਂ, ਤੁਹਾਡੇ ਪਰਿਵਾਰ ਦਾ ਯਾਨੀ ਕਿ ਕੀ ਕਾਰੋਬਾਰ ਸੀਗਾ ਉੱਥੇ?
ਆਪਣੀ ਖੇਤੀਬਾੜੀ, ਕਿਰਤ ਕਰਨੀ, ਆਪਣੀ ਧਰਮ ਦੀ ਕਰਕੇ ਖਾਣਾ, ਇਹੀ ਸਾਡੀ ਕਿਰਤ ਸੀ। ਦੇਸ਼ ਦੀ ਰੱਖਿਆ ਦੇ ਵਿੱਚ ਆਪਣਾ ਸਾਡਾ ਪੂਰਾ ਪਰਿਵਾਰ ਦਾ ਧਿਆਨ ਸੀ, ਜਿਹੜਾ ਦੇਸ਼ ਆਜ਼ਾਦ ਕਰਾਉਣ 'ਚ।
ਤੇ ਤੁਹਾਡੇ ਜਿਹੜੇ ਬਾਬਾ ਜੀ ਸੀਗੇ, ਦਾਦਾ ਜੀ ਸੀ ਜਿਹੜੇ ਤੁਹਾਡੇ, ਉਹ ਕੀ ਕਰਦੇ ਸੀਗੇ?
ਉਹ ਆਪਣੇ ਮਹਾਰਾਜ ਦੀ ਲਿਵ ਲੱਗੀ ਸੀ ਉਹਨਾਂ ਦੇ, ਹਰ ਵਕਤ ਉਹਨਾਂ ਦਾ ਸਿਮਰਨ ਦੇ ਵੱਲ ਧਿਆਨ ਸੀ। ਇਹੀ ਸੀ, ਹਰ ਵਕਤ ਸਾਰਿਆਂ ਨੂੰ ਉਪਦੇਸ਼ ਦਿੰਦੇ, ਗੁਰੂ ਦੇ ਲੜ ਲੱਗੋ, ਗੁਰੂ ਦੇ ਨਾਲ ਪਿਆਰ ਕਰੋ, ਇਦੂੰ ਵੱਡੀ ਕੋਈ ਸੰਸਾਰ ਤੇ ਚੀਜ਼ ਨਹੀਂ ਜਿਹੜਾ ਤੁਹਾਡੀ ਰੱਖਿਆ ਕਰ ਸਕੇ।
ਤੇ ਫਿਰ ਜਦੋਂ ਤੁਸੀਂ ਯਾਨੀ ਕਿ ਉੱਥੋਂ ਪਾਕਿਸਤਾਨ ਦੇ ਵਿੱਚੋਂ ਤੁਰੇ ਤੇ ਉਸ ਟਾਈਮ ਕੀ ਹਾਲਾਤ ਸੀਗੇ?
ਉਹਨਾਂ ਨੇ, ਮਹਾਰਾਜ ਨੇ, ਮਹਾਰਾਜ ਬਾਬਾ ਸੁਰਜਨ ਸਿੰਘ ਜੀ, ਉਹਨਾਂ ਆਖਿਆ ਕਿ ਅਸਾਂ ਤੇ ਇੱਥੇ ਹੀ ਸ਼ਹੀਦੀ ਪਾਵਾਂਗੇ, ਤੁਸਾਂ ਆਪਣੇ ਜਿੱਧਰ ਜਾਣਾ ਜਾਓ। ਹਜੂਮ ਇੰਨਾ ਚੜ੍ਹ ਕੇ ਆ ਗਿਆ ਜਿਹਦਾ ਕੋਈ ਹਿਸਾਬ ਨਹੀਂ।
ਉਸ ਟਾਈਮ ਤੁਹਾਡੀ ਉਮਰ ਕਿੰਨੀ ਕੁ ਸੀਗੀ?
ਉਸ ਵਕਤ ਮੇਰੀ ਉਮਰ ਲਗਭਗ 7-8 ਸਾਲ ਸੀ।
ਤੇ ਫਿਰ ਤੁਸੀਂ ਤਾਂ ਇਸ ਸਾਰੇ ਜਿਹੜਾ ਯਾਨੀ ਕਿ ਦਰਦ ਭਰਿਆ ਸੱਲ ਸੀਗਾ, ਉਹਨੂੰ ਤੁਸੀਂ ਬੜੀ ਗਹੁ ਨਾਲ ਦੇਖਿਆ ਹੋਵੇਗਾ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਹੁਣ?
ਦਰਦਨਾਕ ਇੰਨਾ ਕੁ ਹੈ ਕਿ ਕੋਈ ਬਿਆਨ ਕਰਨ ਦੇ ਯੋਗ ਨਹੀਂ ਹੈ। ਬਿਆਨ ਕਰੀਏ ਤੇ ਬਹੁਤ ਮਨ ਨੂੰ ਹਰਖ ਹੁੰਦਾ ਹੈ। ਉਸ ਤੋਂ ਬਾਅਦ ਇੰਨਾ ਹਜੂਮ ਚੜ੍ਹ ਕੇ ਆ ਗਿਆ, 18 ਭਾਦਰੋਂ ਸੀ। ਆਪਣੇ ਸਾਰਾ ਪਿੰਡ ਘਰੋਂ ਨਿਕਲ ਗਿਆ, ਬੱਦਲ ਪੈਣ ਡਿਆ ਸੀ। ਅੰਨ੍ਹੇਵਾਹ ਗੋਲੀਆਂ, ਡਾਂਗਾਂ, ਕਿਰਪਾਨਾਂ ਲੈ ਕੇ ਇੰਨਾ ਹਜੂਮ ਆ ਗਿਆ, ਕਈ ਬੰਦੇ ਕਤਲੇ ਆਮ ਹੋ ਗਏ, ਕਈ ਆਪਣੇ ਭੱਜ ਨੱਠ ਕੇ ਇੱਥੋਂ ਤਹਿਸੀਲ ਜੜ੍ਹਾਂਵਾਲੇ ਉੱਥੇ ਪਹੁੰਚ ਗਏ।
ਤੇ ਫਿਰ ਉੱਥੇ ਕੀ ਹੋਇਆ?
ਉੱਥੇ ਜਾ ਕੇ ਫਿਰ ਅੰਨ੍ਹੇਵਾਹ ਉੱਥੇ ਵੀ ਗੋਲੀ ਚੱਲੀ, ਕਤਲੇ ਆਮ ਹੋਈ, ਕਈ ਹਜ਼ਾਰਾਂ ਦੇ ਕਰੀਬ ਮਾਰੇ ਗਏ ਪਰਿਵਾਰ, ਇੱਕ ਦੋ ਨਹੀਂ, ਲਾਸ਼ਾਂ ਤੇ ਲਾਸ਼ਾਂ ਚੜ੍ਹ ਗਈਆਂ। ਬੱਚੇ ਬਰਛਿਆਂ ਦੇ ਟੁੰਗੇ ਸੀ, ਉਹ ਅੱਜ ਵੀ ਮੈਨੂੰ ਨਜ਼ਰ ਆਉਂਦੇ।
ਇੰਨੇ ਲੋਕ ਕਿੱਥੋਂ ਆਏ ਸੀਗੇ ਉੱਥੇ ਜੜ੍ਹਾਂਵਾਲੇ?
ਉੱਥੇ ਆਲੇ ਦੁਆਲੇ ਇਸੇ ਡਰ ਕੇ ਮਾਰੇ ਆਲੇ ਦੁਆਲੇ ਝੂਮ ਤੇ ਝੂਮ ਚੜ੍ਹ ਚੜ੍ਹ ਕੇ ਆ ਰਹੇ ਸੀ। ਨਾਲ ਇਸ ਤਰ੍ਹਾਂ ਜਾਪਦੇ ਸੀ ਜਿਵੇਂ ਮਿਲਟਰੀ ਹੈ, ਫੌਜ ਹੈ, ਕੋਈ ਹੋਰ ਹੈ, ਇਸ ਤਰ੍ਹਾਂ ਜਾਪਦੇ ਸੀ। ਉਹਦੇ ਕਰਕੇ ਡਰ ਦੇ ਮਾਰੇ ਦੁਨੀਆ ਪਿੰਡਾਂ ਛੱਡ ਕੇ ਉੱਥੇ ਸੋਚਿਆ ਇਕੱਠੇ ਹੋ ਕੇ ਬਚ ਜਾਵਾਂਗੇ, ਪਰ ਉੱਥੇ ਵੀ ਮੌਤ ਕਾਲ ਆ ਗਿਆ।
ਤੇ ਤੁਹਾਡੇ ਕਿੰਨੇ ਪਰਿਵਾਰ ਦੇ ਮੈਂਬਰ ਸੀਗੇ ਜਿਹੜੇ ਯਾਨੀ ਕਿ ਉੱਥੇ ਇਹਨਾਂ ਦੰਗਿਆਂ ਦੀ ਭੇਟ ਚੜ੍ਹ ਗਏ?
ਉੱਥੇ ਫਿਰ ਮਹਾਰਾਜ ਸਾਡੇ ਮਾਤਾ ਜੀ ਇੰਦਰ ਕੌਰ, ਪਿਤਾ ਸਰਦਾਰ ਸਿੰਘ, ਚਾਚਾ ਦਲੀਪ ਸਿੰਘ, ਭਰਾ ਅਵਤਾਰ ਸਿੰਘ, ਇਹ ਉੱਥੇ ਸ਼ਹੀਦ ਹੋ ਗਏ। ਹੋਰ ਵੀ ਕਈ ਨਾਂ ਨੇ, ਹੁਣ ਦੱਸੀਏ ਤੇ ਬਹੁਤ ਵੱਡੀ ਬਣਦੀ ਹੈ ਲਿਸਟ, ਪਰ ਨਹੀਂ, ਇੰਨਾ ਕੁ ਮੈਂ ਆਖਦੇ ਆਪਣੇ ਤੋਂ।
ਤੇ ਜਦੋਂ ਤੁਸੀਂ ਉੱਥੋਂ ਫਿਰ ਬਚ ਕੇ ਕਿਵੇਂ ਨਿਕਲੇ ਉੱਥੋਂ?
ਬਚ ਕੇ ਕੀ, ਉੱਥੋਂ ਪਰਮਾਤਮਾ ਨੇ ਰੱਖਿਆ। ਉੱਥੇ ਇੰਨੀ ਕਤਲੇਆਮ ਹੋਈ ਸਾਡੇ ਮਾਤਾ ਦੇ, ਇਹਨਾਂ ਸਾਰੇ ਪਰਿਵਾਰ ਦੇ ਗੋਲੀਆਂ ਨਾਲ ਸਰੀਰ ਵਿੰਨ੍ਹੇ ਗਏ, ਪਿਤਾ ਸਾਰਿਆਂ ਦੇ ਇਹਨਾਂ ਦੇ। ਫਿਰ ਸਾਨੂੰ ਪਰਮਾਤਮਾ ਨੇ ਰੱਖਿਆ, ਜਿਵੇਂ ਆ ਕੇ ਰੱਖ ਲੈਂਦਾ ਹੈ। ਇੱਕ ਪਠਾਨ ਸਿੰਘ ਨੇ ਸਾਨੂੰ ਫੜ ਕੇ ਤੇ ਆਪਣੇ ਰੱਖ ਲਿਆ, ਆਂਹਦਾ ਖਬਰਦਾਰ ਇਹਨਾਂ ਨੂੰ ਕਿਸੇ ਕੁਛ ਆਖਿਆ ਤੇ ਬੱਚੇ ਬਰਛਿਆਂ ਟੰਗੇ, ਸਾਡੇ ਵੱਲ ਵੀ ਲਾਰੇ, ਪਰ ਪਰਮਾਤਮਾ ਨੇ ਸਾਨੂੰ ਰੱਖ ਲਿਆ।
ਤੇ ਤੁਸੀਂ ਕਿੰਨੇ ਮੈਂਬਰ ਉੱਥੋਂ ਨਿਕਲ ਕੇ ਆਏ ਸੀਗੇ?
ਉੱਥੋਂ ਫਿਰ ਅਸਾਂ ਕੁਛ ਹੀ ਮੈਂਬਰ ਇਕੱਠੇ ਹੋ, ਉਸ ਤੋਂ ਬਾਅਦ ਸਾਰੇ ਮੇਰੀ ਯਾਦਗਾਰੀ ਵੀ ਕੁਛ ਖਤਮ ਹੋ ਗਈ। ਬਾਕੀ ਸਾਰੇ ਅਸਾਂ ਕੁਛ ਮੈਂਬਰ ਹੀ ਜਿਹੜੇ ਆਏ, ਦੋ ਜਿਹੜੇ ਪੰਜ ਚਾਰ ਸੀ, ਬਾਕੀਆਂ ਦਾ ਪਤਾ ਨਹੀਂ ਕੋਈ ਕਿੱਧਰ ਖਿੱਲਰ ਗਿਆ, ਕੋਈ ਕਿੱਧਰ ਖਿੱਲਰ ਗਿਆ। ਇਸੇ ਤਰ੍ਹਾਂ ਜਗ੍ਹਾ ਜਗ੍ਹਾ ਆ ਕੇ ਫਿਰ ਆ ਕੇ ਜਿਵੇਂ ਜਿਵੇਂ ਕਿਤੇ ਉਸ ਤਰ੍ਹਾਂ ਸਥਾਨ ਪ੍ਰਾਪਤ ਕੀਤਾ।
ਜਦੋਂ ਤੁਸੀਂ ਆ ਰਹੇ ਸੀਗੇ, ਸੁਣਨ ਵਿੱਚ ਆਉਂਦਾ ਹੈ ਕਿ ਉੱਥੇ ਬੜਾ ਮੀਂਹ ਪੈ ਰਿਹਾ ਸੀਗਾ, ਬੜੀ ਵੱਢ ਟੁੱਕ ਹੋ ਰਹੀ ਸੀ, ਖੂਨ ਪਾਣੀ ਵਿੱਚ ਵਹਿ ਰਿਹਾ ਸੀਗਾ ਤੇ ਲੋਕਾਂ ਦੀਆਂ ਲਾਸ਼ਾਂ ਵੀ ਜਿਹੜੀਆਂ ਨੇ ਉਹ ਵੀ ਕੱਸੀਆਂ ਨਹਿਰਾਂ ਦੇ ਵਿੱਚ ਰੁੜ੍ਹੀਆਂ ਜਾ ਰਹੀਆਂ ਸੀਗੀਆਂ। ਤੇ ਇਹ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਉਸ ਟਾਈਮ?
ਉਸ ਵਕਤ ਇਸ ਤਰ੍ਹਾਂ ਸੀ ਕਿ ਤੁਹਾਨੂੰ ਕੀ ਦੱਸੀਏ ਕਿ ਤੁਹਾਨੂੰ ਦੱਸਿਆ ਕਿ ਪਹਿਲਾਂ ਇੱਕੋ ਗੱਲ ਹੀ ਮੈਂ, ਬਾਕੀ ਕਿ ਕੋਈ ਆਖਣ ਯੋਗ ਸ਼ਬਦ ਨਹੀਂ ਹੈ। ਜਿੱਥੇ ਕਿਤੇ ਨਹਿਰਾਂ ਪਾਣੀ ਸੀ, ਬੱਦਲ ਪਿਆ ਸੀ, ਨਹਿਰਾਂ ਦੇ ਵਿੱਚ ਲਾਸ਼ਾਂ ਰੁੜ੍ਹਦੀਆਂ ਰਾਹ ਦੇ ਵਿੱਚ ਪਈਆਂ। ਉੱਥੇ ਬੰਦਿਆਂ ਨੇ ਸੋਚਿਆ ਕਿ ਉੱਥੇ ਬਚ ਜਾਂਗੇ, ਪਰ ਉੱਥੇ ਵੀ ਤੁਹਾਨੂੰ ਦੱਸਿਆ ਕਿ ਮੌਤ ਆ ਕੇ ਖੜ੍ਹੀ ਹੋ ਗਈ ਤੇ ਉੱਥੇ ਵੀ ਇਸ ਤਰ੍ਹਾਂ ਕਤਲੇਆਮ ਹੋ ਗਿਆ।
ਤੇ ਤੁਸੀਂ ਇੱਕ ਜ਼ਿਕਰ ਕੀਤਾ ਸੀਗਾ ਵੀ ਸਾਨੂੰ ਸਾਡੇ ਯਾਨੀ ਕਿ ਪਤਾ ਨਹੀਂ ਦਾਦੀ ਜੀ ਕਿਸੇ ਢੰਗ ਨਾਲ ਲੁਕੋ ਕੇ ਲਿਆਏ ਨੇ ਉੱਥੋਂ।
ਇਹ ਫਿਰ ਸਾਡੀ ਮਾਤਾ ਜੀ ਸੀ ਵੱਡੇ, ਸਾਡੇ ਪਿਤਾ ਦੇ ਘਰੋਂ ਭਰਾ ਦੇ, ਉਹ ਸਾਨੂੰ ਲਿਆਈ, ਜਿਵੇਂ ਵੀ ਲਿਆਈ ਉਹਨੇ, ਉਹ ਲੁਕੋ ਕੇ ਜਿਵੇਂ ਮਤਲਬ ਸਾਨੂੰ ਉਹ ਆਪਣੇ ਲਿਆਈ। ਫਿਰ ਸਾਡੇ ਹੋਰ ਵੀ ਜਿਹੜੇ ਦੋ ਤਿੰਨ ਨਾਲ ਬੰਦੇ ਜਿਵੇਂ ਵੀ ਉਹ ਲੁਕੋ ਪਾ ਕੇ ਆਏ, ਅਸਾਂ ਭੱਜ ਨੱਸ ਕੇ ਭੱਜ ਨੱਸ ਕੇ ਜਿਵੇਂ।
ਇਸ ਘਟਨਾ ਤੋਂ ਬਾਅਦ ਜਦੋਂ ਤੁਸੀਂ ਭਾਰਤ ਵਿੱਚ ਆ ਗਏ ਤੇ ਭਾਰਤ ਵਿੱਚ ਸਭ ਤੋਂ ਪਹਿਲਾਂ ਕਿੱਥੇ ਆ ਕੇ ਰਹੇ ਤੁਸੀਂ?
ਉੱਥੋਂ ਆ ਕੇ ਅਸਾਂ ਰਹੇ ਤੇ ਕਈ ਥਾਂ ਸੀ, ਜਿਹਦਾ ਮਤਲਬ 3 ਮਹੀਨੇ ਪਟਿਆਲੇ ਹੀ ਆ ਕੇ ਸਟੇਸ਼ਨ ਤੇ ਰਹੇ। ਇੱਥੇ ਫਿਰ ਜਿੰਨਾ ਸਾਡੇ ਮਾਤਾ ਜੀ ਆਖਾਂਗੇ ਭਰਾ ਪਿਤਾ ਜੀ ਤੋਂ ਵੱਡੇ ਸੀ, ਉਹਨੂੰ ਮਾਤਾ ਜੀ ਮੈਂ ਆਖ ਰਿਹਾ, ਤਾਇਆ ਜੀ ਨੂੰ ਪਿਤਾ ਜੀ, ਉਹਨਾਂ ਦੇ ਬਹੁਤ ਸਾਰੇ ਜ਼ਖਮ ਸੀ, 60, 50-60 ਜ਼ਖਮ ਸੀ। ਉਹ ਇੱਥੇ ਇਲਾਜ ਹੋਇਆ, ਇੱਥੇ ਹੀ ਰਹੇ। ਇੱਥੇ ਫਿਰ ਲੈਂਦੇ ਰਹੇ ਜੋ ਵੀ ਇੱਥੇ ਦਿਨ ਲੱਗੇ ਸਾਨੂੰ। ਇੱਥੇ ਫਿਰ ਆ ਕੇ ਸਾਰੇ ਵੀ ਅਸਾਂ ਵੀ ਜੋ ਕੁਛ ਉੱਥੇ ਰਹਿ ਕੇ ਫਿਰ ਇੱਥੋਂ ਅਗਾਂਹ ਫਿਰ ਗਏ ਅਸਾਂ।
ਤੁਹਾਡੇ ਤਾਇਆ ਜੀ ਦਾ ਕੀ ਨਾਂ ਸੀਗਾ ਜਿਨ੍ਹਾਂ ਦੇ ਇੰਨੇ ਜ਼ਖਮ ਸੀਗੇ?
ਉਹਦਾ ਨਾਂ ਸਰਦਾਰ ਬਹਾਦਰ ਸਿੰਘ ਸੀ।
ਤੇ ਫਿਰ ਜਦੋਂ ਤੁਹਾਡੇ ਮਾਤਾ ਪਿਤਾ ਤੇ ਤੁਹਾਡਾ ਭਰਾ ਯਾਨੀ ਕਿ ਉੱਧਰ ਪਾਕਿਸਤਾਨ ਦੇ ਵਿੱਚ ਹੀ ਸ਼ਹੀਦ ਹੋ ਗਏ, ਤੇ ਉਸ ਤੋਂ ਬਾਅਦ ਫਿਰ ਤੁਹਾਡਾ ਪਾਲਣ ਪੋਸ਼ਣ ਕਿਹਨੇ ਕੀਤਾ?
ਪਾਲਣ ਪੋਸ਼ਣ ਵੀ ਇਸੇ ਸਰਦਾਰ ਸਾਡੇ ਪਿਤਾ ਜੀ ਬਹਾਦਰ ਸਿੰਘ ਤੇ ਮਾਤਾ ਕੇਸਰ ਕੌਰ ਨੇ ਕੀਤਾ। ਇਹਨਾਂ ਦਾ ਨਾਂ ਸੀ ਮਾਤਾ ਕੇਸਰ ਕੌਰ, ਮੈਂ ਇਹਨੂੰ ਮਾਤਾ ਹੀ ਆਖਣਾ ਤੁਹਾਨੂੰ। ਉਹਨੇ ਇੱਥੇ ਪਾਲਿਆ, ਉਹਨੇ ਸਾਰਾ ਕੁਝ ਕੀਤਾ ਜੋ ਕੁਝ ਕੀਤਾ ਇਹਨਾਂ ਦੋਵਾਂ ਨੇ।
ਤੇ ਸਾਰੀ ਤੁਹਾਡੀ ਪਰਵਰਿਸ਼ ਉਹਨਾਂ ਨੇ ਹੀ ਕੀਤੀ ਫਿਰ?
ਉਹਨਾਂ ਨੇ ਕੀਤੀ ਜੋ ਕੁਝ ਕੀਤਾ।
ਤੇ ਪਾਕਿਸਤਾਨ ਦੇ ਵਿੱਚੋਂ ਤੁਹਾਡੀ ਜਾਇਦਾਦ ਕੋਈ ਆਈ?
ਕੁਛ ਨਹੀਂ ਆਇਆ। ਕੁਛ ਸਰਕਾਰ ਨੇ ਅੱਜ ਤੱਕ ਸਾਨੂੰ ਨਾ ਤੇ ਕੋਈ ਸਨਮਾਨਿਤ ਕੀਤਾ ਹੈ, ਨਾ ਕੋਈ ਜਾਇਦਾਦ ਦਿੱਤੀ ਹੈ। ਜਿੰਨੀ ਸਾਡਾ ਹੋਈ ਤੇ ਅੱਜ ਵੀ ਸਾਨੂੰ ਭੈੜੀ ਨਿਗਾਹ ਨਾਲ ਹੀ ਵੇਖਦੇ ਨੇ, ਅਸੀਂ ਨਿਗਾਹ ਨਹੀਂ ਵੇਖਦੇ ਸੀ।
ਸੁਣਨ ਵਿੱਚ ਆਇਆ ਕਿ ਤੁਹਾਡੇ ਜਿਹੜੇ ਦਾਦਾ ਜੀ ਸੀਗੇ, ਉਹ ਉੱਧਰ ਨੰਬਰਦਾਰ ਸੀਗੇ ਗੁੱਜਰਾਂਵਾਲੇ ਦੇ, ਤੇ ਉਸ ਤੋਂ ਬਾਅਦ 237 ਵਿੱਚ ਵੀ ਆ ਕੇ ਉਹ ਨੰਬਰਦਾਰ ਸੀਗੇ। ਤੇ ਕਿੰਨੀ ਕੁ ਤੁਹਾਡੀ ਜ਼ਮੀਨ ਜਾਇਦਾਦ ਸੀਗੀ?
ਇਹ ਪਹਿਲਾਂ ਜੈਲਦਾਰ ਵੀ ਸੀ, ਇਹਨਾਂ ਨੇ 100 ਘੋੜੀ ਮੁਰੱਬਾ ਤੇ ਇਹਨਾਂ ਦਾ ਸੀ, ਘੋੜੀਆਂ ਸੀ ਉਹਨਾਂ ਦਾ, 5-7 ਮੁਰੱਬੇ ਜ਼ਮੀਨ ਸੀ, 8। ਤੇ ਉਹ ਸਾਨੂੰ ਸਮਝ ਕਰਦਾ ਗੌਰਮਿੰਟ ਨੇ ਅੱਜ ਤੱਕ ਦੱਸਿਆ ਕਿ ਪਹਿਲਾਂ ਹੀ ਮੈਂ ਬਿਆਨ ਕਰ ਚੁੱਕਾ, ਕੁਛ ਵੀ ਅੱਜ ਤੱਕ ਜ਼ਮੀਨ ਜਾਂ ਕੁਛ ਨਹੀਂ ਗੌਰਮਿੰਟ ਨੇ ਕੀਤਾ ਸਨਮਾਨਿਤ ਜਾਂ ਸਾਡੀ ਜਾਇਦਾਦ ਕੁਛ ਨਹੀਂ ਦਿੱਤੀ। ਇੱਕ ਆਈ ਹੈ ਤੇ ਸਿਰਫ ਸਾਡੇ ਉੱਥੇ ਦਮਦਮਾ ਖੂਹ ਸਾਹਿਬ ਦੀ ਉਹ ਜ਼ਮੀਨ ਆਈ ਹੈ ਥੋੜ੍ਹੀ ਜਿਹੀ, ਉਹ ਵੀ ਪਿੰਡ ਦਤਾਲ 'ਚ।
ਉਹ ਕਿੰਨੀ ਕੁ ਜ਼ਮੀਨ ਸੀਗੀ?
ਉਹ ਅੱਧਾ ਕੁ ਕਿੱਲਾ ਇਹ ਲਗਭਗ, ਤੇ ਉਹ ਅੱਜ ਵੀ ਖੂਹ ਉੱਥੇ ਮੌਜੂਦ ਹੈ, ਅੱਜ ਵੀ ਉੱਥੇ ਸਾਰਾ।
ਜਿਹੜਾ ਪਾਕਿਸਤਾਨ ਦੇ ਵਿੱਚ ਹੈ, ਉਹ ਖੂਹ ਅੱਜ ਵੀ ਮੌਜੂਦ ਹੈ ਉੱਥੇ?
ਅੱਜ ਵੀ ਮੌਜੂਦ ਹੈ।
ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਪਰਿਵਾਰ ਸੀ, ਉਹ ਇੱਕ ਥਾਂ ਤੇ ਇਕੱਠਾ ਹੋ ਗਿਆ ਸੀ ਜਾਂ ਫਿਰ ਵੱਖੋ ਵੱਖਰਾ ਹੋ ਗਿਆ?
ਸਭ ਵੱਖੋ ਵੱਖ, ਕੋਈ ਕਿੱਧਰ, ਕੋਈ ਕਿੱਧਰ ਚਲੇ ਗਏ, ਕੋਈ ਇਕੱਠਾ ਨਹੀਂ ਹੋਇਆ। ਫਿਰ ਇਸੇ ਤਰ੍ਹਾਂ ਮਤਲਬ ਕਿ ਸਭ ਨਿਖੜ ਗਏ ਜਦ ਪਾਕਿਸਤਾਨ ਨੂੰ ਆਏ ਨੇ, ਕੋਈ ਇਕੱਠਾ ਨਹੀਂ ਹੋਇਆ। ਫਿਰ ਥੋੜ੍ਹੇ ਜਿਹੇ ਆ ਕੇ ਜੀ ਉਹ ਵੀ ਇਕੱਠੇ ਹੋਏ ਪਿੰਡ ਬਾਸਮਾ, ਤਹਿਸੀਲ ਜੇ ਆਪਣੇ ਰਾਜਪੁਰਾ, ਜ਼ਿਲ੍ਹਾ ਪਟਿਆਲੇ 'ਚ।
ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਦੇ ਛੋਟੇ ਭਰਾ, ਤਾਇਆ ਜੀ ਦੇ ਬੇਟੇ ਸਰਦਾਰ ਬਲੀ ਸਿੰਘ ਨੇ ਦੱਸਿਆ ਹੈ ਕਿ ਵੀ ਸਾਡੀ ਜਿਹੜੀ ਉਹ ਜ਼ਮੀਨ ਸੀਗੀ, ਉਹ ਪਾਕਿਸਤਾਨ ਦੇ ਵਿੱਚ ਰਹਿ ਗਈ ਸੀਗੀ। ਉਹ ਸਾਨੂੰ ਜ਼ਮੀਨ ਇਸ ਕਰਕੇ ਨਹੀਂ ਸੀ ਮਿਲੀ ਕਿ ਵੀ ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹ ਉੱਧਰ ਸ਼ਹੀਦ ਹੋ ਗਏ ਸੀ ਤੇ ਉਹਨਾਂ ਦੀ ਸ਼ਹੀਦੀ ਦਾ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਸੀ, ਕਿਉਂਕਿ ਇਹ ਸਾਰੇ ਜਣੇ ਇੱਧਰ ਆ ਗਏ ਸੀ ਤੇ ਉਹ ਉਹਨਾਂ ਨੂੰ ਇੱਕ ਦੋ ਦਿਨ ਬਾਅਦ ਦੇ ਵਿੱਚ ਜਿਹੜੇ ਉੱਥੇ ਦੇ ਪਠਾਣ ਸੀ ਜਾਂ ਯਾਨੀ ਕਿ ਜਹੂਮ ਸੀ ਜਾਂ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਲੋਕ ਸੀਗੇ, ਉਹਨਾਂ ਨੇ ਇੱਕ ਦੋ ਦਿਨ ਬਾਅਦ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਤੇ ਇਸ ਕਰਕੇ ਉਹਨਾਂ ਦਾ ਕੋਈ ਜਿੰਨੀ ਜ਼ਮੀਨ ਜਾਇਦਾਦ ਸੀਗੀ, ਸਾਰੀ ਸੰਤ ਬਾਬਾ ਸੁਰਜਨ ਸਿੰਘ ਦੇ ਨਾਂ ਸੀਗੀ ਤੇ ਉਹਨਾਂ ਦੇ ਨਾਂ ਹੋਣ ਕਰਕੇ ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਹੈ, ਉਹ ਇਹਨਾਂ ਨੂੰ ਨਹੀਂ ਮਿਲੀ। ਪਰ ਇਹਨਾਂ ਨੇ ਰਿਕਾਰਡ ਕਢਾਇਆ ਜਲੰਧਰ ਤੋਂ ਜਾ ਕੇ, ਤੇ ਉਹ ਜਲੰਧਰ ਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਤੁਹਾਡੀ 7 ਮਰਬੇ ਜ਼ਮੀਨ ਸੀ, ਜਿਹੜੀ ਉੱਥੇ ਪਾਕਿਸਤਾਨ ਦੇ ਵਿੱਚ ਅੱਜ ਵੀ ਮੌਜੂਦ ਹੈ। ਪਰ ਲੇਕਿਨ ਉਹ ਇਹਨਾਂ ਨੂੰ ਕੋਈ ਨਹੀਂ ਮਿਲੀ, ਨਾ ਇਹਨਾਂ ਦੇ ਵਿੱਚ ਕੋਈ ਇੰਨੀ ਪੈਰਵਾਈ ਕਰਨ ਵਾਲਾ ਸੀ ਤੇ ਨਾ ਇਹਨਾਂ ਨੇ ਬਹੁਤੀ ਕੋਈ ਪੈਰਵਾਈ ਇਸ ਮਾਮਲੇ ਤੇ ਕੀਤੀ। ਤੇ ਜਿਹੜੇ ਇਹਨਾਂ ਦੇ ਤਾਇਆ ਜੀ ਸੀਗੇ, ਨਰਾਇਣ ਸਿੰਘ ਜੀ, ਇੱਥੇ ਲੰਮਾ ਸਮਾਂ ਗੁਰੂ ਘਰ ਦੀ ਸੇਵਾ ਕਰਦੇ ਹੋਏ ਆਪਣੇ ਪਰਿਵਾਰ ਨੂੰ ਪਾਲਦੇ ਰਹੇ ਤੇ ਪਰਿਵਾਰ ਨੂੰ ਪਾਲਿਆ ਇਹਨਾਂ ਦੇ, ਜਾਣੀ ਕਿ ਤਾਇਆ ਜੀ ਬਹਾਦਰ ਸਿੰਘ ਜੀ ਨੇ।
ਉਹਨਾਂ ਸਾਨੂੰ ਸਾਰੇ ਹਰ ਤਰ੍ਹਾਂ ਮਤਲਬ ਕਿ ਸਹੂਲਤ ਦੇ ਕੇ ਪਾਲਿਆ, ਹਰ ਕੰਮ ਉਹਨਾਂ ਕੀਤੇ, ਵਿਆਹ ਸ਼ਾਦੀ ਸਾਰਾ ਕੁਝ ਕੀਤਾ, ਆਪਣੀ ਮਿਹਨਤ ਮਜ਼ਦੂਰੀ ਕਰਕੇ ਕਰਕੇ ਤੇ ਇਸੇ ਤਰ੍ਹਾਂ ਅਸਾਂ ਆਪਣਾ ਜੀਵਨ ਬਤੀਤ ਕਰਦੇ ਰਹੇ। ਤਾਂ ਇਸੇ ਕਰਦਿਆਂ ਕਰਦਿਆਂ ਹੁਣ ਇਸ ਵਕਤ ਅਸੀਂ ਜ਼ਿਲ੍ਹਾ ਰਾਮਪੁਰ, ਉੱਤਰ ਪ੍ਰਦੇਸ਼, ਪਿੰਡ ਸਵਾਰ ਦੇ ਪਿੰਡ ਮਾਤਖੇੜਾ ਨੰਬਰ 5 ਚ ਹਾਂ ਅਸਾਂ, ਉੱਥੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ।
ਬਾਬਾ ਬਹਾਦਰ ਸਿੰਘ ਜੀ ਸੀਗੇ।
ਹਾਂ।
ਉਹਨਾਂ ਨੇ ਫਿਰ ਆ ਕੇ ਇੱਥੇ ਕੀ ਕਾਰੋਬਾਰ ਕੀਤਾ? ਕਿ ਉਹ ਵੀ ਗੁਰੂ ਘਰ ਦੀ ਸੇਵਾ ਕਰਦੇ ਰਹੇ?
ਗੁਰੂ ਘਰ ਦੀ ਵੀ ਸੇਵਾ ਕਰਦੇ ਰਹੇ, ਆਪਣੇ ਖੇਤੀਬਾੜੀ ਬਾਰੇ, ਆਪਣੇ ਪਰਿਵਾਰ ਦੀ। ਉਸ ਵਕਤ ਸਾਡੇ ਕੋਲ ਕੋਈ ਜਾਇਦਾਦ ਨਹੀਂ, ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਦੀ ਪਰਵਰਿਸ਼ ਕਰਦੇ ਰਹੇ ਤੇ ਆਪਣਾ ਸਾਰਾ ਲੇਖ ਪਾਲ ਇਸੇ ਕੰਮ 'ਚ ਹੀ ਉਹ ਲੱਗੇ ਰਹੇ ਸਾਰੀ ਉਮਰ।
ਤੁਸੀਂ ਉਹਨਾਂ ਦੇ ਯਾਨੀ ਕਿ ਜੀਵਨ ਦੇ ਸੰਬੰਧ ਵਿੱਚ ਕੋਈ ਗੱਲਬਾਤ ਕਹਿਣਾ ਚਾਹੋਗੇ?
ਹਾਂ, ਉਹਨਾਂ ਦੇ ਬਾਰੇ ਰਹਿ ਗਿਆ, ਉਹ ਤੁਸਾਂ ਨਹੀਂ ਜ਼ਿਕਰ ਕੀਤਾ, ਉਹ ਹੁਣ ਤੁਸਾਂ ਕੀਤਾ, ਉਹ ਵੀ ਅਸਾਂ ਦੱਸਾਂਗੇ। ਉਹ ਇੱਥੇ ਹੀ ਪਿੰਡ ਬਾਸਮੇ ਦੇ ਵਿੱਚ ਇੱਕ ਹੈਦਰ ਨਾਂ ਦਾ, ਉੱਥੋਂ ਹੀ ਪਿੰਡ 237 ਚੱਕ ਚੋਂ ਆਇਆ ਸੀ। ਉਹ ਐਸੇ ਤਰ੍ਹਾਂ ਰੂਬਰੂ ਹੋ ਕੇ, ਜਿਵੇਂ ਹੁਣ ਅਸਾਂ ਗੱਲਾਂ ਕਰ ਰਹੇ ਹਾਂ, ਇਸੇ ਤਰ੍ਹਾਂ ਆ ਕੇ ਸਾਡੇ ਸਾਹਮਣੇ ਮੇਰੇ ਬਹਿ ਗਿਆ ਸੀ, ਪਿਤਾ ਜੀ ਦੇ ਤੇ ਸਾਡੇ ਸਾਹਮਣੇ, ਤੇ ਰੋ ਪਿਆ। ਰੋ ਕੇ ਜੇ
ਫਿਰ ਕੀ ਵਾਪਰਿਆ ਅੱਗੇ?
ਰੋ ਕੇ ਜ਼ਿਕਰ ਕਰਨ ਲੱਗਾ, ਸਰਦਾਰ ਬਹਾਦਰ ਸਿੰਘ ਜੀ, ਮੈਂ ਕੁਝ ਕਹਿ ਨਹੀਂ ਸਕਦਾ। ਮਹਾਰਾਜ ਬਾਬੇ ਸੁਰਜਣ ਸਿੰਘ ਨੂੰ ਬੇਰਹਿਮੀ ਦੇ ਨਾਲ ਉਹਨਾਂ ਸ਼ਹੀਦ ਕੀਤਾ ਹੈ, ਆਲੇ ਦੁਆਲੇ ਗੋਲੀਆਂ ਡਾਂਗਾਂ ਮਾਰਦੇ ਰਹੇ, ਪਰ ਉਹਨਾਂ ਦੀ ਪੇਸ਼ ਨਹੀਂ ਸੀ ਗਈ। ਮਹਾਰਾਜ ਜੀ ਆਖਣ ਲੱਗੇ, ਤੁਸਾਂ ਸਾਨੂੰ ਨਹੀਂ ਵੇਖਣਾ ਚਾਹੁੰਦੇ, ਅਸਾਂ ਮਹਾਰਾਜ ਦੀ ਤਾਬਿਆ ਬੈਠੇ ਹਾਂ। ਉਹ ਸਾਹਮਣੇ ਮਹਾਰਾਜ ਦੇ ਅੱਗੇ ਸ੍ਰੀ ਸਾਹਿਬ ਸਾਡਾ ਪਿਆ ਹੈ, ਉਹਦੇ ਨਾਲ ਸਾਡਾ ਸਿਰ ਤੂੰ ਧੜ ਤੇ ਅਲੱਗ ਕਰ ਸਕਦੇ, ਬਾਕੀ ਤੁਹਾਡੀ ਹਿੰਮਤ ਨਹੀਂ ਮੈਨੂੰ ਤੁਸਾਂ ਸ਼ਹੀਦ ਕਰ ਸਕੋ, ਤੁਹਾਡੀਆਂ ਗੋਲੀ ਸਿੱਕਾ ਸਾਡੇ ਤੇ ਕੋਈ ਅਸਰ ਨਹੀਂ ਕਰਦੀਆਂ। ਨਾ ਕੀਤਾ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਉਹਨਾਂ ਨੇ ਸ੍ਰੀ ਸਾਹਿਬ ਚੱਕਿਆ ਮਹਾਰਾਜ ਦੇ ਅੱਗੋਂ ਨਮਸਕਾਰ ਕਰਕੇ, ਚੱਕ ਕੇ ਉਹਨਾਂ ਦਾ ਸਰ ਧੜ ਤੋਂ ਮਹਾਰਾਜ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ, ਉਹਨਾਂ ਆਖਿਆ, ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ, اوہ مہاراج سنتوکھ کے اوہناں اپنے باری چ ہی رکھ تا اپنا۔ فیر مہاراج دے اگے نمسکار کر کے اوہناں نے فیر اپنے اوسے سری صاحب جیہڑا اوہناں دا سی، اوسے دے نال اوہناں نوں شہید کر تا۔ مطلب کہ اوہناں نوں جیویں کیتا، ایہہ تے واہگرو جاندا پوری طرح، اس حیدر دی زبانی ہے۔ ایہہ سانوں اوہناں آ کے ذکر کیتا، ساڈے اسے روپ بہہ کے اوہ روندا رہیا، میں دسدا گیا۔
ایہہ بڑا دردناک گھٹنا سی جیہڑی ایہناں دے دادا جی دے نال واپری ہے تے ایہناں نے اس نوں بیان کیتا ہے، پر ایہناں نوں ایہہ کوئی پتا نہیں کہ ایہناں دے دادا جی نال اوہناں ظالماں نے، اوہناں اتیاچاریاں نے کی کیتا تے کس طرح اوہناں نوں شہید کیتا گیا۔
تاں کہ اساں ویکھ کے اس وقت ਸਾਨੂੰ رونا آ گیا سی سارے کچھ۔ اوہناں بے رحمیاں نے، پٹھاناں نے آ کے اوہنوں بے رحمی دے نال قتل کیتا گیا سارا۔ اوہناں فیر اوتھے ہی اپنی اوہناں شہیدی پا لئی۔
ایہناں ایہہ وی دسیا سی کہ بئی ساڈی اک بڑی وڈی حویلی سیگی اوتھے۔ اس حویلی دے وچ اج ایہناں نے کسے توں پتا کیتا، اوتھے آصف پیر جی توں یا احسان جیاں توں، اوہناں نے دسیا کہ تہاڈی بہت وڈی حویلی سی ایتھے، تے جس حویلی دے وچ اج وی 25-30 گھر جانی کہ وسیبا کر رہے نیں۔ تے ایتھے گردوارا جیہڑا دمدمہ صاحب سیگا، اوہدے جیہڑے گارڈر نیں، اوہ اج وی اوہناں کول موجود پئے نیں تے گردوارا صاحب دیاں جیہڑیاں کندھاں نیں، اوہ ڈھٹھ چکیاں نیں، اوہ ڈھہہ چکیاں نیں، کیونکہ اوتھے سکھاں دی گنتی گھٹ ہون کر کے اوہناں دی سانبھ سنبھال نہیں ہوئی گردوارا صاحب دی۔ تے اوتھے جیہڑا دھن سری گرو گرنتھ صاحب سی، ایہناں نوں کوئی پتا نہیں کہ وی اوہ کتھے سی تے یا کیہدے ہتھ لگیا یا کیہدے ہتھ نہیں لگیا۔ اس بارے ایہناں نوں ہجے تک کوئی پتا نہیں لگ سکیا۔ پر لیکن ایہہ کوشش ہے ایہناں دی کہ وی اسیں اوتھوں دے سارا کجھ جان سکیے۔ جیہڑا ایہناں دا اک پپل سیگا، اوہ وی اوتھے موجود ہے تے جیہڑا کھوہ سیگا، اوہ کھوہ وی اوتھے موجود ہے۔ اج وی لوک اس کھوہ دے وچوں جل لے کے تے اوتھے جانی کہ جنہاں نوں کوئی بیماریاں ہوندیاں نیں، کافی وڈیاں بیماریاں ہوندیاں نیں، کھرک ہوندی ہے یا کوئی لاگ دیاں بیماریاں ہوندیاں نیں، تے اوہدے نال اوہ پانی کڈھ کے اوتھوں تے اوہدے نال اشنان کردے نیں تے اوہناں دیاں جیہڑیاں بیماریاں نیں اوہ ٹھیک ہو جاندیاں نیں۔ ایہہ کچھ ایہناں نوں آصف پیر نے دسیا یا اوتھوں دے کچھ ہور لوکاں نے دسیا۔ کی ہن تسیں پاکستان جانا چاہو گے؟
ਜਾਣ ਨੂੰ ਕਈ ਦਫਾ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਨਹੀਂ ਲੈ ਗਿਆ, ਉਹ ਨਹੀਂ ਜਾ ਸਕਿਆ। ਜਿਹੜੀ ਸੋਚ ਸੀ ਉਹ ਸਾਡੀ ਪੂਰੀ ਨਹੀਂ ਹੋ ਸਕੀ। ਕਿਉਂ? ਇੱਧਰ ਆ ਕੇ ਕਈ ਕਮੀਆਂ ਸੀ ਜੇਹੜੀਆਂ ਨਹੀਂ ਸਾਡੇ ਉਸ ਵਿਚਾਰਾਂ ਦੇ ਵਿੱਚ ਹੀ ਸਾਰਾ ਜੀਵਨ ਬਤੀਤ ਹੋ ਚੁੱਕਿਆ। ਘਰ ਦੀਆਂ ਗ੍ਰਸਤੀਆਂ ਦੇ ਵਿੱਚ ਇਸੇ ਤਰ੍ਹਾਂ ਕਈ ਮੁਸੀਬਤਾਂ ਚੜਾਅ ਚੜ੍ਹਾਅ ਆਉਂਦੇ ਰਹੇ, ਉਸੇ 'ਚ ਹੀ ਬਤੀਤ ਹੋ ਗਿਆ, ਪਰ ਉੱਧਰ ਨਹੀਂ ਜਾ ਸਕੇ। ਕੋਸ਼ਿਸ਼ ਤੇ ਕਈ ਵਾਰੀ ਕੀਤੀ ਵੀ ਜਾਈਏ, ਦਰਸ਼ਨ ਕਰੀਏ। ਹੋਰ ਵੀ ਉੱਥੇ ਸੱਜਣ ਮਿੱਤਰ ਜਿਹੜੇ ਨੇ ਆਪਣੇ, ਜਿਹੜੇ ਨਿੱਜੀ ਇਸ ਤਰ੍ਹਾਂ ਸੀ, ਹੋਰ ਵੀ ਮਹਾਰਾਜ ਇੱਕ ਹੋਰ ਫਕੀਰ ਸੀ ਬਹੁਤ ਉੱਚੀ ਅਵਸਥਾ ਵਾਲਾ, ਉਹਦੇ ਵੀ ਦਰਸ਼ਨ ਕਰੀਏ, ਪਰ ਨਹੀਂ ਜਾ ਸਕੇ। ਉਹਦਾ ਨਾਂ ਸੀ ਬਾਬਾ ਯਾਦ ਅੱਲਾ, ਉਹਦੇ ਲੜਕੇ ਦਾ ਨਾਂ ਦੀਦਾਰ ਅਲੀ ਸੀ, ਉਹ ਆਪ ਤੇ ਸਰੀਰ ਛੱਡ ਗਏ ਸੀ।
ਤੇ ਕਦੇ ਦੀਦਾਰ ਅਲੀ ਦਾ ਕੋਈ ਤੁਹਾਡੇ ਕੋਲ ਮੈਸੇਜ ਆਇਆ, ਕੋਈ ਸੁਨੇਹਾ ਆਇਆ?
ਨਹੀਂ, ਅੱਜ ਤੱਕ। ਉਸੇ ਹੀ ਹੈਦਰ ਅਲੀ ਨੇ ਦੱਸਿਆ ਸੀ ਕਿ ਉਸ ਨੇ ਵੀ ਆ ਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਸ਼ਹੀਦ ਕੀਤਾ ਪਿੰਡ ਦਿਆਂ ਨੇ ਰਲ ਕੇ ਜਾਂ ਹੋਰਾਂ ਨੇ, ਉਹਨੇ ਬਹੁਤ ਹੀ ਉਹਨਾਂ ਨੂੰ ਫਟਕਾਰਾਂ ਪਾਈਆਂ, ਤੁਸਾਂ ਇੱਕ ਫਕੀਰ ਨੂੰ ਕਿਉਂ ਇਸ ਤਰ੍ਹਾਂ ਬੇਰਹਿਮੀ ਨਾਲ ਸ਼ਹੀਦ ਕੀਤਾ ਹੈ? ਇਹ ਵੀ ਜ਼ਿਕਰ ਉਸ ਨੇ ਹੈਦਰ ਨੇ ਕੀਤਾ ਸੀ।
ਤੇ ਤੁਹਾਡੇ ਕੋਲ ਉੱਥੇ ਮਿੱਤਰ ਵੀ ਹੋਣੇ ਨੇ, ਜਦੋਂ ਤੁਸੀਂ ਯਾਨੀ ਕਿ ਉੱਥੇ ਪਾਕਿਸਤਾਨ ਦੇ ਵਿੱਚ ਰਹਿੰਦੇ ਸੀਗੇ, ਕੋਈ ਕਿਸੇ ਦਾ ਕੋਈ ਤੁਹਾਨੂੰ ਨਾਂ ਯਾਦ ਹੈ?
ਨਾ, ਨਾ, ਇਸ ਵਕਤ ਮੈਨੂੰ ਕੋਈ ਯਾਦ ਨਹੀਂ ਕਿ ਉਸ ਵਕਤ ਇੰਨਾ ਕੁ ਵੇਖੋ ਨਾ, ਜਿਉਂ ਜਿਉਂ ਹੁਣ ਯਾਦ ਭੁੱਲਦੀਆਂ ਜਾਂਦੀਆਂ ਨੇ ਅੱਗੇ। ਹੁਣ ਉਮਰ ਵੀ ਇਸ ਵਕਤ ਲਗਭਗ 90 ਦੇ ਏੜ ਗੇੜ ਪਹੁੰਚੀ ਗਈ ਹੈ, 87-88 ਸਾਲ ਉਮਰ ਹੈ। ਇਸ ਵਕਤ ਹੁਣ ਸਰੀਰ ਵੀ ਜਿਹੜਾ ਕੰਮ ਨਹੀਂ ਕਰਦਾ।
ਤੇ 237 ਦੇ ਵਿੱਚ ਉੱਥੇ ਕਿੰਨੇ ਕੁ ਤੁਹਾਡੇ ਘਰ ਸੀਗੇ ਸਿੱਖਾਂ ਦੇ?
ਉੱਥੇ ਕਾਫੀ ਘਰ ਸੀ। ਉੱਥੇ ਤਕਰੀਬਨ ਤਕਰੀਬਨ ਉਹ ਪਿੰਡ ਬਹੁਤ ਵੱਡਾ ਸੀ, ਜਿਹਦੇ 'ਚ ਮਾਮੂਲੀ ਕਿਤਾਬ ਸਾਡੇ ਆਪਣੇ ਪਰਿਵਾਰ ਸਾਰੇ ਆਪਣੇ ਸੀ, ਕੋਈ ਗੈਰ ਨਹੀਂ ਸੀ। ਸਾਰੇ ਹੀ ਲਗਭਗ 100-200 ਘਰ ਸੀ।
ਤੇ ਫਿਰ ਉਹ 100-200 ਜਿਹੜਾ ਪਰਿਵਾਰ ਸੀ ਜਾਂ ਮੁਸਲਮਾਨਾਂ ਦੇ ਨਾਲ ਤੁਹਾਡਾ ਉੱਥੇ ਕਿਹੋ ਜਿਹਾ ਰਾਬਤਾ ਸੀਗਾ? ਤੁਹਾਡਾ ਮਿਲਵਰਤਨ ਕਿਹੋ ਜਿਹਾ ਸੀ? ਕੀ ਤੁਸੀਂ ਉਹਨਾਂ ਦੇ ਵਿਆਹਾਂ ਸ਼ਾਦੀਆਂ 'ਚ ਜਾਂਦੇ ਸੀ, ਉਹ ਤੁਹਾਡੇ ਕੋਲ ਆਉਂਦੇ ਸੀਗੇ ਤੁਹਾਡੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ?
ਬਿਲਕੁਲ, ਕੋਈ ਇਹੋ ਜਿਹਾ ਭਿੰਨ ਭੇਤ ਨਹੀਂ ਸੀ, ਸਾਰਾ ਇੱਕ ਪਰਿਵਾਰ ਤੇ ਨਹੀਂ ਸਾਰੇ ਰਹਿ ਰਹੇ ਸੀ, ਕੋਈ ਉੱਥੇ ਇਹੋ ਜਿਹਾ ਵਿਤਕਰਾ ਨਹੀਂ ਸੀ।
ਤੇ ਜੇ ਤੁਸੀਂ ਅੱਜ ਉੱਥੇ ਜਾਓ ਤੇ ਤੁਸੀਂ ਆਪਣੇ ਉਸ ਪਿੰਡ ਦੇ ਵਿੱਚ ਉਹ ਜਗ੍ਹਾ ਨੂੰ ਤੇ ਜਾਂ ਆਪਣੇ ਘਰ ਨੂੰ ਤੇ ਜਾਂ ਆਪਣੀ ਜ਼ਮੀਨ ਨੂੰ ਤੁਸੀਂ ਪਹਿਚਾਣ ਲਓਗੇ?
ਬਿਲਕੁਲ ਪਛਾਣ ਲਾਂਗੇ ਜੇ ਸਾਰਾ ਕੁਝ ਸਾਨੂੰ ਯਾਦ ਹੈ।
ਇਹ ਸੀ ਜੀ ਸਰਦਾਰ ਗੁਰਦਿੱਤ ਸਿੰਘ ਜੀ, ਜਿਨ੍ਹਾਂ ਦੇ ਦਾਦਾ ਜੀ ਪਾਕਿਸਤਾਨ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਦਕਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਹੋਏ ਉੱਥੇ ਸ਼ਹੀਦ ਹੋ ਗਏ ਸੀਗੇ। ਤੇ ਇਹਨਾਂ ਨੇ ਪਰਿਵਾਰ ਦੀ ਆਹ ਦਰਦ ਭਰੀ ਕਹਾਣੀ, ਜਿਸ ਨੂੰ ਅੱਜ ਵੀ ਇਹ ਯਾਦ ਕਰਕੇ ਭਾਵੁਕ ਹੋ ਜਾਂਦੇ ਨੇ, ਤੇ ਉਸ ਘਟਨਾ ਦਾ ਇਹਨਾਂ ਨੇ ਆਪਣੀ ਜ਼ਬਾਨੀ ਜ਼ਿਕਰ ਕੀਤਾ ਹੈ।
ਲੱਗਦਾ ਹੈ ਕਿ ਆਪ ਨੂੰ ਸਾਰੀ ਘਟਨਾ, ਇਹ ਸਾਰਾ ਐਪੀਸੋਡ ਚੰਗਾ ਲੱਗੇਗਾ। ਆਪ ਇਸ ਐਪੀਸੋਡ ਦੇ ਸੰਬੰਧ ਵਿੱਚ ਆਪਣੇ ਕਮੈਂਟ ਜਿਹੜੇ ਨੇ, ਆਪਣੇ ਵਿਚਾਰ ਜਿਹੜੇ ਨੇ, ਉਹ ਜ਼ਰੂਰ ਦੇਣੇ ਤੇ ਇਸ ਪਰਿਵਾਰ ਦੇ ਨਾਲ ਦੁੱਖ ਵਿੱਚ ਸਹਾਈ ਹੋਣ ਦੀ ਕੋਸ਼ਿਸ਼ ਕਰਨੀ। ਧੰਨਵਾਦ।